ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਦੇ ਹੱਕਾਂ ਦਾ ਗळा ਘੋਟਿਆ। ਕੱਲ ਪੰਜਾਬ ਦੀ ਕੈਬਨਿਟ ਨੇ ਇੱਕ ਗੈਰ ਸੰਵਿਧਾਨਿਕ ਫੈਸਲਾ ਲੈਂਦੇ ਹੋਏ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ ਜਿਹੜੀ ਕਿ 1995 ਦੇ ਐਕਟ ਮੁਤਾਬਕ ਬਣੀ ਹੈ ਤੇ ਉਸ ਐਕਟ ਦਾ ਸੈਕਸ਼ਨ 3 ਇਹ ਦੱਸਦਾ ਹੈ ਕਿ ਜਿਹੜਾ ਬੋਰਡ ਹੈ ਇਹਦੀ ਫਾਰਮੇਸ਼ਨ ਕਿ ਹੋਏਗੀ। ਉਹ ਬੋਰਡ ਦੇ ਜਿਹੜੇ ਚੇਅਰਮੈਨ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ। ਉਹਦੇ ਇੱਕ ਸਫੀਸ਼ਲ ਮੈਂਬਰ ਮੰਤਰੀ ਹੁੰਦੇ। ਪਰ ਕੱਲ ਪੰਜਾਬ ਦੀ ਕੈਬਨਿਟ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ ਦੇਖੋ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਇੱਕ ਚੁਣਿਆ ਹੋਇਆ ਨਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ ਉਹਨਾਂ ਨੂੰ ਪਾਸੇ ਕਰਤਾ ਕਿਉਂਕਿ ਰੀਜਨਲ ਡਿਵੈਲਪਮੈਂਟ ਅਥਾਰਟੀ ਕੀ ਹੈ ਪੁੱਡਾ ਗਲਾਡਾ ਹੋਰ ਵੀ ਐਸੇ ਬਹੁਤ ادارے ਨੇ ਸੋ ਇਹ ਸਿੱਧਾ-ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਹੈ ਪਹਿਲਾ ਇਹ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਹੀ ਖਰਚਿਆ ਗਿਆ ਕਿਉਂਕਿ ਪੰਜਾਬ 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ ਨਾ ਸਕੂਲ ਬਣਿਆ ਨਾ ਕੋਈ ਵੱਡਾ ਹਾਈਵੇ ਨਾ ਸੋਸ਼ਲ ਵੈਲਫੇਅਰ ਸਕੀਮਾਂ ਇਹ 2 ਲੱਖ ਕਰੋੜ ਅਰਵਿੰਦ ਕੇਜਰੀਵਾਲ ਨੂੰ ਦੇਸ਼ 'ਚ ਘਮਾਉਣ ਦਾ ਪੰਜਾਬ ਨੇ ਕੀਮਤ ਚੁਕਾਈ ਹੈ ਤੇ ਹੁਣ ਰਹਿੰਦੀ ਕੁੰਦੀ ਕਸਰ ਇਹ ਜਿਹੜਾ ਬੋਰਡ ਹੈ ਇਹ ਜਿਹੜੀ ਰਿਜੀਨਲ ਡਿਵੈਲਪਮੈਂਟ ਅਥਾਰਟੀ ਹੈ ਇਹ ਤੇ ਕਬਜ਼ਾ ਕਰਕੇ ਅਰਵਿੰਦ ਕੇਜਰੀਵਾਲ ਕਢਣਾ ਚਾਹੁੰਦੇ ਪਰ ਮੈਂ ਪੰਜਾਬ ਦੇ 92 ਐਮਐਲਏਾਂ ਦੀ ਜ਼ਮੀਰ ਨੂੰ ਵੰਗਾਰਦਾ ਮੈਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ ਤੁਸੀਂ ਕਿਉਂ ਪੰਜਾਬ ਦੇ ਹੱਕਾਂ ਨੂੰ ਦਿੱਲੀ ਦੇ ਪੈਰਾਂ 'ਚ ਰੱਖਦੇ ਜਾ ਰਹੇ ਹੋ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨੀ ਜਦੋਂ ਮੁੱਖ ਮੰਤਰੀ ਬਣੇ ਸੀ ਭਗਵੰਤ ਮਾਨ ਸਾਹਿਬ ਇੱਕ ਦਸਕਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ ਇਹ ਤਾਂ ਹੁਣ ਜਿਹੜਾ ਕਾਫੀਨੋ ਚ ਲਾਸਟ ਕਿਲ ਹੈ ਕਿ ਤੁਹਾਨੂੰ origignal ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ ਪੰਜਾਬ ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ ਮੁੱਖ ਮੰਤਰੀ ਉਸ ਮੀਟਿੰਗ ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ niche ਬੈਠੜੀ। ਮਤਲਬ ਕਿ ਅਸਿੱਧੇ ਤੌਰ ਤੇ ਹੁਣ ਅਰਵਿੰਦ ਕੇਜਰੀਵਾਲ ਚੇਅਰਮੈਨ ਨੇ। ਅਫਸਰਾਂ ਨੂੰ ਤਾਂ ਹੀ ਬਣਾ ਰਹੇ ਨੇ ਨਾ ਕੇਜਰੀਵਾਲ ਕਿ ਜੋ ਅਰਵਿੰਦ ਕੇਜਰੀਵਾਲ ਚਾਹਣਗੇ ਹੁਣ ਉਹ ਹੋਊਗਾ। ਸੋ ਅੱਜ ਤੱਕ ਪੰਜਾਬ ਦੇ ਵਿੱਚ ਐਸੀ ਹਰੀ ਗਰਦੀ ਕਿਸੇ ਨੇ ਨਹੀਂ ਸੀ ਦੇਖੀ। 75 ਸਾਲਾਂ ਦੇ ਵਿੱਚ ਪੰਜਾਬ ਦੇ ਹੱਤਾਂ ਦਾ ਐਡਾ ਵੱਡਾ ਕਹਾਣ ਕਦੇ ਨਹੀਂ ਹੋਇਆ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ ਧਰੋ ਹੈ ਧੋਖਾ ਹੈ। ਇਹਦਾ ਹਿਸਾਬ ਹੋਏਗਾ ਔਰ ਇਹ ਦਿੱਲੀ ਵਾਲੇ ਲੋਕ ਕਿ ਲੁੱਟ ਕੇ ਚਲੇ ਜਾਣਗੇ ਜਵਾਬਦੇਹੀ ਤੁਹਾਡੀ ਤੁਹਾਡੇ ਮੰਤਰੀਆਂ ਦੀ ਤੁਹਾਡੇ ਐਮਐਲਏ ਦੀ ਤੇ ਤੁਹਾਡੇ ਅਹੁਦੇਦਾਰਾਂ ਦੀ ਹੈ ਇਹ ਪੰਜਾਬ ਦੀ ਜਿਹੜੀ ਪੱਟੀ ਲੁੱਟ ਤੁਹਾਡੇ ਇਸ਼ਾਰੇ ਤੇ ਤੁਹਾਡੇ ਸਹਿਮਤੀ ਦੇ ਨਾਲ ਹੋ ਰਹੀ ਹੈ ਇਹਦੀ ਜਵਾਬਦੇਹੀ ਤੁਹਾਨੂੰ ਹੀ ਦੇਣੀ ਪੈਣੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਦੇ ਹੱਕਾਂ ਦਾ ਗळा ਘੋਟਿਆ ਕੱਲ ਪੰਜਾਬ ਦੀ ਕੈਬਨਿਟ ਨੇ ਇੱਕ ਗੈਰ ਸੰਵਿਧਾਨਿਕ ਫੈਸਲਾ ਲੰ데 ਹੋਇਆ ਜਿਹੜੀ ਰਿਜਨਲ ਡਵੈਲਪਮੈਂਟ ਅਥਾਰਟੀ ਹੈ ਜਿਹੜੀ ਕਿ 1995 ਦੇ ਐਕਟ ਮੁਤਾਬਕ ਬਣੀ ਹੈ ਤੇ ਉਸ ਐਕਟ ਦਾ ਸੈਕਸ਼ਨ 3 ਨੇ ਦੱਸਦਾ ਹੈ ਕਿ ਜਿਹੜਾ ਬੋਰਡ ਹੈ ਇਹਦੀ ਫਾਰਮੇਸ਼ਨ ਕੀ ਹੋਏਗੀ ਉਹ ਬੋਰਡ ਦੇ ਜਿਹੜੇ ਚੇਅਰਮੈਨ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ ਉਹਦੇ ਐਕਸ-ਫਿਸ਼ੀਅਲ ਮੈਂਬਰ ਮੰਤਰੀ ਹੁੰਦੇ ਪਰ ਕੱਲ ਪੰਜਾਬ ਦੀ ਕੈਬਨਿਟ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ ਦੇਖੋ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ ਉਹਨਾਂ ਨੂੰ ਪਾਸੇ ਕਰਤਾ ਕਿਉਂਕਿ ਰਿਜਨਲ ਡਿਵੈਲਪਮੈਂਟ ਅਥਾਰਟੀ ਕੀ ਹੈ ਪੁੱਡਾ ਗਲਾਡਾ ਹੋਰ ਵੀ ਐਸੇ ਬਹੁਤ ਅਦਾਰੇ ਨੇ ਸੋ ਇਹ ਸਿੱਧਾ-ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਪਹਿਲਾਂ ਹੀ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਖਰਚਿਆ ਗਿਆ ਕਿਉਂਕਿ ਪੰਜਾਬ 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ ਨਾ ਸਕੂਲ ਬਣਿਆ ਨਾ ਕੋਈ ਵੱਡਾ ਹਾਈਵੇ ਨਾ ਸੋਸ਼ਲ ਵੈਲਫੇਅਰ ਸਕੀਮਾਂ ਇਹ 2 ਲੱਖ ਕਰੋੜ ਅਰਵਿੰਦ ਕੇਜਰੀਵਾਲ ਨੂੰ ਦੇਸ਼ ਚ ਕਮਾਉਣ ਦਾ ਪੰਜਾਬ ਨੇ ਕੀਮਤ ਚੁਕਾਈ ਹੈ ਤੇ ਹੁਣ ਰਹਿੰਦੀ ਕੁੰਦੀ ਕਸਰ ਇਹ ਜਿਹੜਾ ਬੋਰਡ ਹੈ ਇਹ ਜਿਹੜੀ ਰਿਜਨਲ ਡਵੈਲਪਮੈਂਟ ਅਥਾਰਟੀ ਹੈ ਇਹ ਤੇ ਕਬਜ਼ਾ ਕਰਕੇ ਅਰਵਿੰਦ ਕੇਜਰੀਵਾਲ ਕੱਢਣਾ ਚਾਹੁੰਦੇ ਪਰ ਮੈਂ ਪੰਜਾਬ ਦੇ 92 ਐਮਐਲਏਾਂ ਦੀ ਜ਼ਮੀਰ ਨੂੰ ਵੰਗਾਰਦਾ ਮੈਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ ਤੁਸੀਂ ਕਿਉਂ ਪੰਜਾਬ ਦੇ ਹੱਕਾਂ ਨੂੰ ਦਿੱਲੀ ਦੇ ਪੈਰਾਂ ਚ ਰੱਖਦੇ ਜਾ ਰਹੇ ਹੋ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨ ਜਦੋਂ ਮੁੱਖ ਮੰਤਰੀ ਬਣੇ ਸੀ ਭਗਵਾਨਤਮਾਨ ਸਾਹਿਬ ਇੱਕ ਦਸਕਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ ਇਹ ਤਾਂ ਹੁਣ ਜਿਹੜਾ ਕਾਫੀ ਨੌਚ ਲਾਸਟ ਕਿਲ ਹੈ ਕਿ ਤੁਹਾਨੂੰ origignal ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ ਪੰਜਾਬ ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ ਮੁੱਖ ਮੰਤਰੀ ਉਸ ਮੀਟਿੰਗ ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ niche ਬੈਠੜੀ ਮਤਲਬ ਕਿ ਅਸਿੱਧੇ ਤੌਰ ਤੇ ਹੁਣ ਅਰਵਿੰਦ ਕੇਜਰੀਵਾਲ ਚੇਅਰਮੈਨ ਨੇ ਅਫਸਰਾਂ ਨੂੰ ਤਾਂ ਹੀ ਬਣਾ ਰਹੇ ਨੇ ਨਾ ਕੇਜਰੀਵਾਲ ਕਿ ਜੋ ਅਰਵਿੰਦ ਕੇਜਰੀਵਾਲ ਚਾਹਣਗੇ ਹੁਣ ਉਹ ਹੋਊਗਾ ਸੋ ਅੱਜ ਤੱਕ ਪੰਜਾਬ ਦੇ ਵਿੱਚ ਐਸੀ ਹਨੇਰਗਰਦੀ ਕਿਸੇ ਨੇ ਨਹੀਂ ਸੀ ਦੇਖੀ 75 ਸਾਲਾਂ ਦੇ ਵਿੱਚ ਪੰਜਾਬ ਦੇ ਹੱਤਾਂ ਦਾ ਐਡਾ ਵੱਡਾ ਕਹਾਣ ਕਦੇ ਨਹੀਂ ਹੋਇਆ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਪੰਜਾਬੀਆਂ ਨਾਲ ਕਰਦੀ ਹੈ ਧਰੋ ਹੈ ਧੋਖਾ ਹੈ ਇਹਦਾ ਹਿਸਾਬ ਹੋਏਗਾ ਔਰ ਇਹ ਦਿੱਲੀ ਵਾਲੇ ਲੋਕ ਇਹ ਲੁੱਟ ਕੇ ਚਲੇ ਜਾਣਗੇ ਜਵਾਬਦੇਹੀ ਤੁਹਾਡੀ ਤੁਹਾਡੇ ਮੰਤਰੀਆਂ ਦੀ ਤੁਹਾਡੇ ਐਮਐਲਏ ਦੀ ਤੇ ਤੁਹਾਡੇ ਅਹੁਦੇਦਾਰਾਂ ਦੀ ਹੈ ਇਹ ਪੰਜਾਬ ਦੀ ਜਿਹੜੀ ਪੱਟੀ ਲੁੱਟ ਤੁਹਾਡੇ ਇਸ਼ਾਰੇ ਤੇ ਤੁਹਾਡੇ ਸਹਿਮਤੀ ਦੇ ਨਾਲ ਹੋ ਰਹੀ ਹੈ ਇਹਦੀ ਜਵਾਬਦੇਹੀ ਤੁਹਾਨੂੰ ਹੀ ਦੇਣੀ ਪੈਣੀ ਹੈ